ਦੇਖੋ ਜੀ, ਆਪਾਂ ਨੇ ਇਹ ਜਿਹੜਾ ਡਿਜ਼ਾਈਨ ਆ ਇਹਦੀ ਵੀਡੀਓ ਪਾਤੀ ਆ ਤੇ ਬਾਰਡਰ ਦੀ ਵੀ, ਇਹ ਵਾਲੇ ਡਿਜ਼ਾਈਨ ਦੀ ਵੀ। ਇਹ ਆਪਾਂ ਬਣਾਉਣ ਲੱਗੇ ਹਾਂ ਸਕੀਵੀ। ਇਹ ਲੇਡੀ ਸਕੀਵੀ ਆ, ਮੀਡੀਅਮ ਸਾਈਜ਼ ਦੀ ਆ ਇਹ। ਜਿਹੜੀ ਆਹ ਉੱਨ ਆ, ਇਹ ਹੈਗੀ ਆ ਓਸਵਾਲ ਉੱਨ ਆ ਇਹ, ਤੇ ਇੱਕ ਪਲਾਈ ਦੀ ਉਹ। ਦੇਖੀਏ, ਇਹਦੇ ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਮੈਂ ਕਿੰਨਾ ਇਹਦਾ ਬਾਰਡਰ ਕਰਿਆ, ਕਿੰਨੇ ਇਹਦੇ ਰੱਖੇ ਨੇ ਆਪਾਂ ਨੇ ਕੁੰਡੇ। ਇਹ ਮੈਂ ਥੱਲੇ ਤੋਂ 100 ਕੁੰਡਾ ਰੱਖਿਆ, 50 ਜੋਟੇ ਨੇ ਥੱਲੇ ਤੋਂ। ਆ ਜਿਹੜਾ ਬਾਰਡਰ ਆ, ਬਾਰਡਰ ਤੋਂ ਉੱਪਰੋਂ ਆਪਾਂ ਨੇ ਕਰੇ ਨੇ 55, ਮਤਲਬ 55 ਜੋਟੇ, 110 ਕੁੰਡਾ। ਇਹਦੇ ਇਹ ਹੈਗਾ ਪੱਲਾ ਆਪਣਾ, ਮੂਹਰਲੇ ਗਲੇ ਵਾਲਾ ਪੱਲਾ। ਤੇ ਬਾਕੀ ਮੈਂ ਤੁਹਾਨੂੰ ਇਹਦੇ ਮਿਣ ਕੇ ਦੱਸ ਦਿੰਦੀ ਹਾਂ। ਦੇਖੀਏ ਬਾਰਡਰ ਆਪਾਂ ਨੇ ਕਿੰਨਾ ਕਰਿਆ। ਆ ਦੇਖੀਏ, 6 ਇੰਚ ਦਾ ਇਹ ਬਾਰਡਰ ਆ, 6 ਇੰਚ ਦਾ ਇਹ ਬਾਰਡਰ ਹੋ ਗਿਆ। ਇਹ 13 ਇੰਚ ਹੋ ਗਈ ਇਹਦੀ ਲੰਬਾਈ, 13 ਇੰਚ ਲੰਬਾਈ ਹੈ ਇਹਦੀ। ਤੇ ਹੁਣ ਇਹ ਆਪਾਂ, ਇਹ ਹੈਗਾ ਮੂਹਰਲਾ ਪੱਲਾ, ਬੈਕ ਸਾਈਡ ਪੱਲੇ ਤੇ ਆਪਾਂ ਨੇ ਡਿਜ਼ਾਈਨ ਪਾ ਕੇ ਦੱਸ ਦਿੱਤਾ ਤੇ ਬਾਰਡਰ ਵੀ ਦੱਸਤਾ, ਡਿਜ਼ਾਈਨ ਵੀ ਦੱਸਤਾ। ਮੈਂ ਤੁਹਾਨੂੰ ਦੁਬਾਰਾ ਫੇਰ ਦੱਸਦੀ ਹਾਂ, ਮੀਡੀਅਮ ਸਾਈਜ਼ ਆ ਇਹ। ਤੇ ਇਹ ਆਪਾਂ ਨੇ 50 ਜੋਟੇ 100 ਕੁੰਡਾ ਧਰਿਆ ਹੋਇਆ ਬਾਰਡਰ ਤੋਂ, 110 ਕੁੰਡਾ ਆਪਾਂ ਨੇ ਇਹ 'ਚ ਧਰਿਆ ਆਪਾਂ ਉੱਪਰੋਂ। ਠੀਕ ਹੈ ਜੀ। ਬਾਰਡਰ ਤੋਂ ਆਪਾਂ ਬਾਅਦ ਪਹਿਲਾਂ ਬਾਰਡਰ ਕਰਕੇ ਆਪਾਂ ਨੇ ਫਿਰ 10 ਕੁੰਡੇ ਮੈਂ ਇਕੱਠੇ ਵਧਾਏ ਹੋਏ ਨੇ ਉੱਪਰੋਂ, ਤੇ ਇਹ ਡਿਜ਼ਾਈਨ ਬਣਾਇਆ ਆਪਾਂ ਨੇ, ਇਹਦੀ ਵੀਡੀਓ ਆਪਾਂ ਪਾਤੀ ਆ। ਹੁਣ ਮੈਂ ਤੁਹਾਨੂੰ ਦੱਸੂਗੀ ਮੋਢੇ ਕੱਢਣੇ ਆਪਾਂ ਨੇ। ਇਹ ਮੈਂ ਤੁਹਾਨੂੰ ਜਿਹੜੀ ਸਕੀਵੀ ਬਣਾਉਣ ਲੱਗੀ ਆ, ਇਹ ਤੁਹਾਨੂੰ ਪੂਰੀ ਦਿਖਾਉਂਗੀ ਐਨ। ਗਲੇ ਦੀ ਕਾਟ ਪਾਉਣੀ, ਮੋਢੇ ਕੱਢਣੇ, ਮਤਲਬ ਬਾਰਡਰਦਾਰ ਇਹਦਾ ਦੱਸਤਾ ਡਿਜ਼ਾਈਨ। ਬਾਕੀ ਤੁਹਾਨੂੰ ਸਾਰੇ ਕੁੰਡੇ ਚੱਕਣੇ ਧਰਨੇ ਕਿਵੇਂ ਕਰਨੇ ਨੇ, ਆਪਾਂ ਸਾਰੇ ਤੁਹਾਨੂੰ ਪੂਰੀ ਸਕੀਵੀ ਐਨ ਬਣਾ ਕੇ ਦਿਖਾਵਾਂਗੇ। ਠੀਕ ਹੈ ਜੀ। ਆਹ ਦੇਖੀਏ, ਹੁਣ ਆਪਾਂ ਕਰਦੇ ਹਾਂ ਸ਼ੁਰੂ। ਹੁਣ ਆਪਾਂ ਪਹਿਲਾਂ ਇਹਦੇ ਕੁੰਡੇ ਘਟਾਵਾਂਗੇ। ਆਹ ਦੇਖੋ ਜੀ, ਪਹਿਲਾਂ ਆਪਾਂ ਇੱਕ ਕੁੰਡਾ ਘਟ ਗਿਆ ਆਪਣਾ, ਇਹਨੂੰ ਸਿਲਾਈ ਤੇ ਚੜਾਵਾਂਗੇ। ਦੋ ਦਾ ਇੱਕ ਕਰਾਂਗੇ, ਦੋ ਕੁੰਡੇ ਘਟ ਗਏ, ਤਿੰਨ ਕੁੰਡੇ ਘਟ ਗਏ, ਦੇਖੋ ਜੀ ਚਾਰ ਕੁੰਡੇ ਘਟ ਗਏ। ਚਾਰ ਕੁੰਡੇ ਆਪਾਂ ਪਹਿਲਾਂ ਘਟਾਵਾਂਗੇ ਇਹ। ਹੁਣ ਮੈਂ ਸਾਰੀ ਸਿਲਾਈ ਇਹ ਉਲਟੀ ਪਾਉਂਗੀ। ਠੀਕ ਹੈ ਜੀ। ਇਹ ਮੈਂ ਹੁਣ ਸਾਰੀ ਸਿਲਾਈ ਉਹ ਇੱਕਣ ਉਲਟੀ ਲੈ ਕੇ ਜਾਊਂਗੀ ਤੇ ਦੂਈ ਸਾਈਡ ਜਾ ਕੇ ਤੁਹਾਨੂੰ ਫਿਰ ਉੱਧਰ ਦਿਖਾਉਣੀ ਆ। ਦੇਖੋ ਜੀ, ਸਿਲਾਈ ਆਪਣੀ ਉਲਟੀ ਪੈ ਗਈ ਤੇ ਹੁਣ ਆਪਾਂ ਆ ਗਏ ਸਿੱਧੀ ਸਾਈਡ ਨੂੰ। ਆਹ ਦੇਖੀਏ, ਆਹ ਕੁੰਡਾ ਆਪਾਂ ਬਿਨਾਂ ਬੁਣੇ ਤੇ ਇੱਕਣੇ ਪਾਵਾਂਗੇ, ਇਹ 'ਚ ਸਿਲਾਈ 'ਚ ਰੱਖਾਂਗੇ ਇਹਨੂੰ। ਦੇਖੋ ਜੀ, ਹੁਣ ਆਪਾਂ ਆ ਗਏ ਦੂਈ ਸਾਈਡ, ਹੈ ਨਾ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਸੇ ਕੁੰਡੇ ਨੂੰ ਆਪਾਂ ਉੱਤੇ ਜੀ ਟਪਾਵਾਂਗੇ ਤੇ ਦੋ ਦਾ ਇੱਕ ਕਰਾਂਗੇ, ਦੋ ਕੁੰਡੇ ਘਟ ਗਏ, ਤਿੰਨ ਕੁੰਡੇ ਘਟ ਗਏ। ਆਹ ਦੇਖੀਏ, ਆਪਣੇ ਚਾਰ ਕੁੰਡੇ, ਚਾਰ ਕੁੰਡੇ ਆਪਣੇ ਇੱਧਰੋਂ ਘਟ ਗਏ। ਤੇ ਹੁਣ ਆਪਾਂ ਜਾਵਾਂਗੇ ਇੱਕਣੇ ਡਿਜ਼ਾਈਨ ਲੈ ਕੇ ਆਪਣਾ, ਤੇ ਮੈਂ ਤੁਹਾਨੂੰ ਸਾਰੀ ਸਿਲਾਈ ਪਾ ਕੇ ਹੁਣ ਆਪਾਂ ਦੂਈ ਸਾਈਡ ਆਉਂਦੇ ਹਾਂ, ਫਿਰ ਦਿਖਾਉਂਦੇ ਹਾਂ। ਦੇਖੋ ਜੀ, ਆਪਣੀ ਸਿਲਾਈ ਆ ਵੀ ਪੈ ਚੱਲੀ। ਹੁਣ ਆਪਾਂ ਆ ਗਏ ਹੁਣ ਨੇੜੇ। ਆ ਦੇਖੀਏ, ਆਹ ਕੁੰਡਾ ਨਾ ਜਿਹੜਾ ਇੱਕ, ਇਹ ਆਪਾਂ ਸਿਲਾਈ ਦੇ ਵਿੱਚ ਇੱਕਣ ਰੱਖਦੇ ਨਾ, ਸਫਾਈ ਬਹੁਤ ਆਉਂਦੀ ਹੈ। ਇਹ ਕੁੰਡੇ ਨੂੰ ਆਪਾਂ ਨੇ ਇੱਕਣੇ ਬਿਨਾਂ ਬੁਣੇ ਤੇ ਵਿੱਚ ਪਾ ਦੇਣਾ ਇਹਦੇ ਸਿਲਾਈ ਦੇ, ਤੇ ਇਹਦੇ ਨਾਲ ਆਪਾਂ ਨੇ ਦੋ ਦਾ ਇੱਕ ਕਰਨਾ। ਦੇਖੀਏ, ਆ ਦੇਖੋ ਜੀ, ਆਪਣਾ ਇੱਕ ਕੁੰਡਾ ਘਟ ਗਿਆ। ਹੁਣ ਇਹਨੂੰ ਆਪਾਂ ਸਿਲਾਈ 'ਚ ਚੜਾਵਾਂਗੇ। ਦੋ ਕੁੰਡੇ ਘਟ ਗਏ, ਫਿਰ ਕੁੰਡਾ ਆਪਾਂ ਸਿਲਾਈ 'ਚ ਪਾਵਾਂਗੇ, ਆਪਣੇ ਤਿੰਨ ਕੁੰਡੇ ਘਟ ਗਏ। ਠੀਕ ਹੈ ਜੀ। ਦੇਖੀਏ ਆਪਣੇ ਪਹਿਲਾਂ ਆਪਾਂ ਨੇ ਦੇਖੀਏ ਜੀ ਚਾਰ ਕੁੰਡੇ, ਫਿਰ ਆਪਾਂ ਨੇ ਤਿੰਨ ਕੁੰਡੇ। ਠੀਕ ਹੈ ਜੀ, ਇਹ ਆਪਣੇ ਤਿੰਨ ਕੁੰਡੇ ਘਟ ਗਏ। ਤੇ ਹੁਣ ਆਪਾਂ ਸਿਲਾਈ ਸਾਰੀ ਲੈ ਕੇ ਜਾਵਾਂਗੇ ਸਿੱਧੀ। ਆਹ ਦੇਖੋ, ਜਦ ਆਪਾਂ ਹੁਣ ਮੈਂ ਤੁਹਾਨੂੰ ਦੂਈ ਸਾਈਡ ਆਉਣੀ ਆ, ਫਿਰ ਆਪਾਂ ਦਿਖਾਉਂਦੇ ਹਾਂ ਉੱਧਰ ਦੂਈ ਸਾਈਡ ਤੋਂ ਆਪਾਂ ਮੋਢੇ ਘਟਾਉਣੇ ਨੇ, ਉੱਧਰੋਂ ਦੇਖਦੇ ਹਾਂ। ਦੇਖੋ ਜੀ, ਆਪਾਂ ਇੱਧਰ ਆ ਗਏ ਹੁਣ ਨੇੜੇ। ਆਹ ਇੱਕ ਕੁੰਡਾ ਆਪਾਂ ਫੇਰ ਰੱਖਾਂਗੇ ਵਿੱਚ। ਦੇਖਿਓ ਜੀ, ਮੈਂ ਪਹਿਲਾਂ ਚਾਰ ਕੁੰਡੇ ਘਟਾਤੇ ਆਪਾਂ ਨੇ, ਤਿੰਨ ਘਟਾਤੇ। ਠੀਕ ਹੈ ਜੀ, ਹੁਣ ਆਪਾਂ ਘਟਾਵਾਂਗੇ ਦੋ ਕੁੰਡੇ, ਇੱਕ, ਦੋ, ਦੋ ਕੁੰਡੇ ਘਟ ਗਏ ਆਪਣੇ। ਤੇ ਹੁਣ ਸਾਰੀ ਸਿਲਾਈ ਪਾਉਂਗੀ ਮੈਂ ਉਲਟੀ। ਉਹ ਦੇਖੀਏ, ਪਹਿਲਾਂ ਚਾਰ, ਫਿਰ ਤਿੰਨ, ਫਿਰ ਦੋ, ਫਿਰ ਆਪਾਂ ਇੱਧਰ ਆ ਕੇ ਦਿਖਾਉਂਦੇ। ਦੇਖੋ ਜੀ, ਆਪਣੀ ਉਲਟੀ ਸਿਲਾਈ ਵੀ ਹੁਣ ਪੈ ਚੱਲੀ। ਆਹ ਦੇਖੀਏ, ਇੱਕ ਕੁੰਡਾ ਆਪਾਂ ਬਿਨਾਂ ਬੁਣਿਆ ਹੋਇਆ, ਇਹਨੂੰ ਆਪਾਂ ਇਹ 'ਚ ਰੱਖਾਂਗੇ ਸਿਲਾਈ ਚੱਕਣੀ। ਹੁਣ ਇੱਧਰੋਂ ਆਪਾਂ ਪਹਿਲਾਂ ਚਾਰ ਕੁੰਡੇ ਘਟਾਤੇ ਨੇ, ਚਾਰ ਫਿਰ ਤਿੰਨ। ਹੁਣ ਦੇਖੀਏ ਆਪਾਂ ਘਟਾਵਾਂਗੇ ਦੋ ਕੁੰਡੇ। ਇੱਕ ਕੁੰਡਾ ਆਪਣਾ ਘਟ ਗਿਆ, ਇਹਨੂੰ ਸਿਲਾਈ 'ਚ ਪਾਵਾਂਗੇ ਆਪਾਂ, ਦੋ ਘਟ ਗਏ। ਠੀਕ ਹੈ ਜੀ, ਤੇ ਹੁਣ ਸਾਰੀ ਸਿਲਾਈ ਆਪਾਂ ਪਾ ਕੇ ਹੁਣ ਉੱਧਰਲੀ ਸਾਈਡ ਫੇਰ ਆਉਂਦੇ ਹਾਂ, ਫਿਰ ਤੁਹਾਨੂੰ ਉੱਧਰ ਆ ਕੇ ਦਿਖਾਉਂਦੇ ਹਾਂ ਵੀ ਕਿਵੇਂ ਆਪਾਂ ਨੇ ਇਹ ਕੁੰਡੇ ਘਟਾਉਣੇ ਨੇ।
ਦੇਖੋ ਜੀ, ਆਪਣਾ ਇੱਧਰਲੀ ਸਿਲਾਈ ਤੇ ਆ ਗਏ। ਦੇਖੀਏ, 4 3 2, ਹਨਾ। ਹੁਣ ਆਪਾਂ ਰਹਿ ਗਿਆ ਆਪਣਾ ਕੋਲ ਇੱਕ ਕੁੰਡਾ, ਠੀਕ ਆ ਜੀ। ਆ ਦੇਖੀਏ, ਇੱਕ ਕੁੰਡਾ ਆਪਾਂ ਹੁਣ ਘਟਾਵਾਂਗੇ। ਦੇਖੀਏ, ਆਪਣਾ ਇੱਕ ਕੁੰਡਾ ਵੀ ਘਟ ਗਿਆ। ਆਪਣੀ ਹੁਣ ਮੋਢਿਆਂ ਦੀ ਕਾਟ ਹੋ ਗਈ ਪੂਰੀ, ਠੀਕ ਹੈ ਜੀ। 4 3 2 1 ਆਪਾਂ ਨੇ ਇਦਾਂ ਕਾਟ ਪਾਈ ਇਹਦੀ। ਤੇ ਹੁਣ ਸਿਲਾਈ ਉਲਟੀ ਹੈ ਮੇਰੀ, ਦੂਜੀ ਸਾਈਡ ਆਉਂਦੇ ਆਪਾਂ ਹੁਣ। ਸਾਰੀ ਸਿਲਾਈ ਮੇਰੀ ਉਲਟੀ ਹੈ ਇਹ। ਕੁੰਡਿਆਂ ਤੇ ਆ ਗਏ ਆਪਾਂ, ਦੇਖੀਏ ਲੈ। ਤੇ ਇੱਕ ਕੁੰਡਾ ਆਪਾਂ ਫੇਰ ਰੱਖਾਂਗੇ ਇਹਦੇ ਵਿੱਚ। ਦੇਖੋ ਜੀ, ਹੁਣ ਇੱਧਰਲੀ ਸਾਈਡ ਆ ਗਏ ਆਪਾਂ। ਇੱਧਰ ਵੀ ਪਹਿਲਾਂ 4 ਕੁੰਡੇ ਹੋ ਗਏ, ਫਿਰ 3, ਫਿਰ 2। ਹੁਣ ਆਪਾਂ ਨੇ ਘਟਾਉਣੇ ਨੇ ਸਿਰਫ ਇੱਕ ਕੁੰਡਾ। ਆ ਦੇਖੋ ਜੀ, ਇੱਕ ਕੁੰਡਾ ਘਟ ਗਿਆ ਆਪਣਾ। ਤੇ ਆਪਣੀ ਹੋ ਗਈ ਮੋਢਿਆਂ ਦੀ ਕਾਟ ਸਾਰੀ, ਉਹ ਜਾਣੀ ਮਤਲਬ ਆਪਾਂ ਜਿੰਨੇ ਮੋਢਿਆਂ ਦੀ ਕਾਟ ਤੀ ਉਹ ਆਪਣੀ ਹੋ ਗਈ। ਦੁਬਾਰਾ ਫੇਰ ਦੱਸੂਗੀ, 4 3 2 1 ਆਪਾਂ ਨੇ ਇੱਥੇ ਤੱਕ ਕਾਟ ਪਾਈ ਹੈ ਇਹਦੀ। ਤੇ ਹੁਣ ਮੈਂ ਸਿਲਾਈ ਪਾ ਕੇ ਆਪਾਂ ਉਲਟੀ ਸਿਲਾਈ ਨੂੰ ਫਿਰ ਮੈਂ ਤੁਹਾਨੂੰ ਦੱਸੂਗੀ ਗਲੇ ਬਾਰੇ, ਆਪਾਂ ਨੇ ਗੋਲ ਗਲਾ ਕਰਨਾ ਵੀ ਕਿਵੇਂ ਕਰਨਾ ਇਹ, ਠੀਕ ਹੈ ਜੀ। ਜਾਨੂੰ ਮੈਂ ਸਿਲਾਈ ਪਾ ਲੈਂਦੀ ਹਾਂ। ਦੇਖੋ ਜੀ, ਆਪਣੀ ਮੋਢਿਆਂ ਦੀ ਕਾਟ ਤਾਂ ਸਾਰੀ ਹੋ ਗਈ। ਹੁਣ ਆਪਾਂ ਨੇ ਇਹਦਾ ਕਰਨਾ ਆਪਾਂ ਗਲੇ ਦਾ ਕੰਮ। ਆਪਾਂ ਗਲਾ ਗੋਲ ਬਣਾਉਣਾ। ਗੋਲ ਗਲਾ ਬਣਾਉਣ ਲਈ ਇਹ ਮੇਰੇ ਕੋਲ ਸੀਗੇ 110 ਕੁੰਡਾ, ਠੀਕ ਹੈ ਜੀ। 110 ਦੇ ਵਿੱਚੋਂ ਇਹ ਹੁਣ ਆਪਣੇ ਕੋਲ ਬਚੇ ਨੇ 92 ਕੁੰਡੇ। 92 ਕੁੰਡਿਆਂ ਦੇ ਵਿੱਚ ਆਪਾਂ ਕੀ ਕਰਾਂਗੇ, ਇਹਦੇ ਵਿੱਚੋਂ ਪਹਿਲਾਂ ਆਪਾਂ ਬੁਣਦੇ ਬੁਣਦੇ ਅੱਧ ਚ ਆਵਾਂਗੇ। ਆਪਾਂ 41 ਕੁੰਡੇ ਇੱਧਰ ਰੱਖਾਂਗੇ, 41 ਕੁੰਡੇ ਇੱਧਰ ਰੱਖਾਂਗੇ। ਦੇਖੀਏ ਵਿਚਾਲੇ 10 ਕੁੰਡੇ ਆਉਣਗੇ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਪਹਿਲਾਂ ਮੈਂ ਇਹਨੂੰ ਤੇ ਬੁਣ ਕੇ ਲੈ ਕੇ ਆਉਂਦੀ ਹਾਂ ਆਪਾਂ ਸਿਲਾਈ ਨੂੰ। ਆਹ ਦੇਖੋ ਜੀ, ਪਹਿਲਾਂ ਆਪਾਂ ਸਿਲਾਈ ਬੁਣ ਕੇ ਲੈ ਕੇ ਆਉਂਦੇ ਹਾਂ। 1 2 3 4 5 6 7 8 9 10 11 12 13 14 15, 16, 17, 18, 19, 20, 21, 22, 23, 24, 25, 26, 27, 28, 29, 30। 30 ਕੁੰਡੇ ਹੋ ਗਏ ਆਪਣੇ ਇਹ। 30, 31, 32, 33, 34, 35, 36, 37, 38, 39, 40, 41। ਪਹਿਲਾਂ ਆਪਾਂ ਰੱਖਦੇ ਹਾਂ ਇੱਧਰ ਸਾਈਡ 'ਤੇ, ਫਿਰ ਆਪਾਂ ਦੇਖਦੇ ਹਾਂ ਵੀ ਆਪਣੇ ਕੋਲ ਕਿੰਨੇ ਕੁੰਡੇ ਬਚਦੇ ਨੇ। ਹੁਣ ਇਹ ਆਪਣੇ 41 ਕੁੰਡੇ ਨੇ ਇੱਧਰ। ਦੇਖੀਏ, ਇੱਕ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਵੀ ਜਦੋਂ ਵੀ ਹੁਣ ਮੈਂ ਗਲਾ ਕੱਢਣ ਲੱਗੀ ਹਾਂ, ਦੇਖੀਏ ਮੈਂ ਤੁਹਾਨੂੰ ਸਾਰੇ ਹੀ ਡਿਟੇਲ 'ਚ ਦੱਸੂੰਗੀ ਵੀ ਕਿਵੇਂ ਆਪਾਂ ਨੇ। ਮੈਂ ਪਹਿਲਾਂ ਵੀ ਸਕੀਵੀਆਂ ਪਾਈਆਂ ਨੇ, ਕਈ ਭੈਣਾਂ ਨੂੰ ਗੋਲ ਗਲੇ ਦਾ ਨਹੀਂ ਸਮਝ ਲੱਗੀ, ਚਲੋ ਖੰਨੀ ਕਈ ਵਾਰ ਦੱਸਣ 'ਚ ਹੋ ਜਾਂਦਾ ਵੀ। ਹੁਣ ਮੈਂ ਇਹ ਪੂਰੇ ਗਲਾ ਵੀ ਮੋਢੇ ਵੀ ਦੇਖੋ ਆਪਾਂ ਨੇ ਪੂਰੇ ਐਨ ਦੱਸੇ ਨੇ, ਅਤੇ ਆਪਾਂ ਗਲੇ ਦੀ ਜਿਵੇਂ ਇਹਦੀ ਕਟਾਈ ਕਰਨੀ ਆ ਆਪਾਂ ਗਲੇ ਦੀ, ਉਹ ਵੀ ਤੁਹਾਨੂੰ ਪੂਰੀ ਡਿਟੇਲ 'ਚ ਸਮਝਾਉਂਗੀ। ਠੀਕ ਆ ਜੀ। ਐਨ ਹੁਣ ਤੁਸੀਂ ਧਿਆਨ ਨਾਲ ਦੇਖਿਓ, ਇਹ ਸਕੀਵੀ ਆਪਾਂ ਬਣਾਉਣੀ, ਦੇਖੀਏ ਬਹੁਤ ਉਹਦੇ ਨਾਲ ਬਣਾਉਣੀ ਆ ਪਿਆਰ ਨਾਲ, ਅਤੇ ਤੁਸੀਂ ਵੀ ਐਨ ਸਾਰਾ ਸਮਝਿਓ ਵੀ ਕਿਵੇਂ ਕਰਨੀ ਆ। ਹੁਣ ਦੇਖੀਏ 41 ਕੁੰਡੇ ਮੇਰੇ ਇੱਧਰ ਹੋ ਗਏ, ਆਪਾਂ ਪਹਿਲਾਂ ਕੁੰਡਿਆਂ ਦਾ ਅੱਧ ਕਰਨਾ ਨਾ, 41 ਕੁੰਡੇ ਮੇਰੇ ਇੱਧਰ ਹੋ ਗਏ। ਦੇਖੀਏ ਹੁਣ ਆਪਾਂ ਇੱਧਰੋਂ ਵੀ ਕੁੰਡੇ ਗਿਣਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40। ਦੇਖੀਏ 40 ਹੋ ਗਏ, ਇੱਕ ਕੁੰਡਾ ਆਪਾਂ ਹੋਰ ਪਾਇਆ 41, 41 ਕੁੰਡੇ ਹੋ ਗਏ। ਹੁਣ ਆਪਾਂ ਇਹ ਦੇਖਣੇ ਨੇ, ਦੇਖੋ 1, 2, 3, 4, 5, 6, 7, 8, 9, 10, ਆਪਣੇ ਕੋਲ ਬਚੇ ਨੇ 10 ਕੁੰਡੇ। ਹੁਣ ਜੇ ਤਾਂ ਆਪਾਂ ਮੈਂ ਕਾਟ ਪਾਉਣੀ ਆ, ਚਾਹੇ ਆਪਾਂ 9 ਕੁੰਡੇ ਹੁਣ ਵਿਚਾਲੇ, ਜੇ ਆਪਾਂ ਨੇ ਪਹਿਲਾਂ ਮੋਢਿਆਂ ਦੇ ਸੈੱਟ ਕੁੰਡੇ ਕਰਨੇ ਨੇ ਆਪਾਂ ਅੱਧੋ ਅੱਧੀ। ਹੁਣ ਮੇਰੇ ਕੋਲ ਬਚੇ ਨੇ 10 ਕੁੰਡੇ। ਹੁਣ 10 ਕੁੰਡਿਆਂ ਦੇ ਵਿੱਚ ਆਪਾਂ ਕਾਟ ਪਾਉਣੀ ਆ। ਦੇਖੀਏ ਹੁਣ ਇਹ ਧਿਆਨ ਨਾਲ ਦੇਖਣਾ ਤੁਸੀਂ, ਦੋ ਕੁੰਡਿਆਂ ਦਾ ਆਪਾਂ ਇੱਕ ਕਰਨਾ। ਠੀਕ ਆ ਜੀ। ਆਹ ਦੇਖੀਏ, 1, 2, 3, 4, 5, 6। ਦੇਖੀਏ ਨਾ ਇਹ ਕੁੰਡਾ ਟਾਈਟ ਨਹੀਂ ਕਰਨਾ, ਨਾ ਆਪਾਂ ਨੇ ਬਹੁਤਾ ਢਿੱਲਾ ਰੱਖਣਾ, ਟਾਈਟ ਨਹੀਂ ਬਿਲਕੁਲ ਨਹੀਂ ਕਰਨਾ ਇਹ। 7, 8, 9, ਇਹ ਹੋ ਗਏ 10। ਦੇਖੋ ਜੀ, 10 ਕੁੰਡੇ ਆਪਣੇ ਹੋ ਗਏ ਇਹ ਵਿਚਾਰਲੀ ਕਾਟ ਦੇ, ਠੀਕ ਆ ਜੀ। ਦੇਖੋ 10 ਕੁੰਡੇ ਆਪਣੇ ਹੋ ਗਏ ਹੁਣ ਇਹ। ਹੁਣ ਇਹਨੂੰ ਮੈਂ ਸਿਲਾਈ ਨੂੰ ਉਲਟੀ ਉਲਟੀ ਬੁਣਦੀ ਹਾਂ। ਜਦ ਮੈਂ ਇੱਥੇ ਵਾਪਸ ਆਉਣਾ ਨਾ, ਫੇਰ ਤੁਹਾਨੂੰ ਫੇਰ ਦਿਖਾਉਂਦੀ ਹਾਂ ਇੱਧਰ। ਹੁਣ ਮੈਂ ਇੱਕਣੇ ਸਿਲਾਈ ਉਲਟੀ ਬੁਣ ਕੇ ਆਉਂਗੀ ਅਤੇ ਦੁਬਾਰਾ ਜਦ ਇੱਧਰ ਆਪਾਂ ਗਲੇ ਕੰਨੀ ਆਵਾਂਗੇ, ਤੁਹਾਨੂੰ ਫੇਰ ਦਿਖਾਉਂਦੀ ਹਾਂ। ਜਦ ਨੂੰ ਮੈਂ ਸਾਰੀ ਸਿਲਾਈ ਪਾ ਲੈਂਦੀ ਹਾਂ। ਇਹ ਸਿਲਾਈ ਪਾ ਕੇ ਮੈਂ ਸਿੱਧੀ ਸਿਲਾਈ ਨੂੰ ਆ ਕੇ ਫੇਰ ਤੁਹਾਨੂੰ ਦਿਖਾਊਂ। ਦੇਖੋ ਜੀ, ਸਿਲਾਈ ਆਪਣੀ ਪੈ ਗਈ ਹੁਣ ਆਹ। ਹੁਣ ਆਹ ਦੇਖੀਏ, ਇੱਕ ਕੁੰਡਾ ਮੈਂ ਇਹਦੇ ਵਿੱਚੇ ਰੱਖੂੰਗੀ ਸਿਲਾਈ ਦੇ, ਇਹਦੇ ਇੱਦਾਂ ਪਾਊਂ ਕੁੰਡਾ ਸਿਲਾਈ ਦੇ ਵਿੱਚ, ਠੀਕ ਹੈ ਜੀ। ਅਤੇ ਹੁਣ ਆ ਗਏ ਆਪਾਂ ਉੱਥੇ ਉਹ ਫੇਰ ਆ ਗਏ ਆਪਾਂ ਹੁਣ ਕੁੰਡਿਆਂ ਦੀ ਜਿਹੜੀ ਕਾਟ 'ਤੇ। ਆਹ ਦੇਖੀਏ, ਪਹਿਲਾਂ ਆਪਾਂ ਸਿਲਾਈ 'ਚ ਕੁੰਡਾ ਮੈਂ 2 ਪਾਊਂਗੀ, ਇੱਕ ਕੁੰਡਾ ਸਿਲਾਈ 'ਚ ਆਪਾਂ ਉੱਤੇ 'ਚ ਟਪਾਵਾਂਗੇ ਅਤੇ ਬਾਕੀ ਆਪਾਂ ਇੱਕ ਕੁੰਡਾ ਆਪਣਾ ਘੱਟ ਗਿਆ। ਅਤੇ ਦੇਖੀਏ, 2, 3, 4, 4 ਕੁੰਡੇ ਆਪਣੇ ਘੱਟ ਗਏ। ਆਹ ਦੇਖੀਏ, 4 ਕੁੰਡੇ ਘੱਟ ਗਏ ਆਪਾਂ। ਹੁਣ ਬਾਕੀ ਸਿਲਾਈ ਮੈਂ ਸਾਰੀ ਉਲਟੀ ਪਾਊਂਗੀ। ਜਦੋਂ ਫੇਰ ਇੱਥੇ ਦੁਬਾਰਾ ਆਉਣੀ ਹੈ ਨਾ ਇਹਦੇ ਕੋਲ, ਆਪਾਂ ਉਲਟੀ ਸਿੱਧੀ ਸਿਲਾਈ ਪਾ ਕੇ ਤੁਹਾਨੂੰ ਫੇਰ ਦਿਖਾਉਣੀ ਆ। ਦੇਖੋ ਜੀ, ਆਪਾਂ ਸਿਲਾਈ ਦੇ ਕੋਲ ਆ ਗਏ ਹੁਣ, ਜਿਹੜੀ ਸਿੱਧੀ ਸਿਲਾਈ ਤੀ। ਆਹ ਦੇਖੀਏ, ਆਹ ਕੁੰਡਾ ਆਪਾਂ ਬਿਨਾਂ ਬੁਣੇ ਤੇ ਇਹ ਸਿਲਾਈ 'ਚ ਤਾਰਾਂਗੇ ਇੱਕਣੇ, ਇੱਧਰ ਨੂੰ ਪਲਟਾਂਗੇ ਆਪਾਂ। ਪਹਿਲਾਂ ਆਪਾਂ ਨੇ 4 ਕੁੰਡੇ ਘਟਾਤੇ ਅਤੇ ਹੁਣ ਆਪਾਂ ਘਟਾਵਾਂਗੇ 3 ਕੁੰਡੇ। ਇਹਨੂੰ ਉੱਤੇ ਹੀ ਟਪਾਵਾਂਗੇ ਆਪਾਂ। ਇੱਕ ਕੁੰਡਾ ਆਪਣਾ ਘੱਟ ਗਿਆ, 2 ਕੁੰਡੇ ਘੱਟ ਗਏ ਆਪਣੇ, 3 ਕੁੰਡੇ ਘੱਟ ਗਏ, ਠੀਕ ਹੈ ਜੀ। ਹੁਣ ਆਪਾਂ ਸਾਰੀ ਸਿਲਾਈ ਪਾਵਾਂਗੇ ਉਲਟੀ।
ਸਾਰੀ ਸਿਲਾਈ ਇੱਦਾਂ ਹੀ ਪਾਵਾਂਗੇ ਆਪਾਂ ਉਲਟੀ ਉਹ। ਦੁਬਾਰਾ ਫੇਰ ਇੱਥੇ ਆਉਂਦੇ ਹਾਂ, ਆ ਗਏ ਆਪਾਂ ਫਿਰ ਉੱਥੇ ਸਿਲਾਈ ਕੋਲ। ਆ ਦੇਖੀਏ, ਇੱਕ ਕੁੰਡਾ ਰਹਿ ਗਿਆ, ਆਪਾਂ ਬਿਨਾਂ ਬੁਣੇ ਤੇ ਇੱਕਣੇ ਪਾ ਤਾਰਾਂਗੇ। ਦੇਖੋ ਜੀ, ਪਹਿਲਾਂ ਆਪਣੇ ਕੁੰਡੇ 4 ਘਟਾਏ ਨੇ, ਫਿਰ ਆਪਾਂ 3 ਘਟਾਏ ਨੇ, ਠੀਕ ਹੈ ਜੀ। ਹੁਣ ਆਪਾਂ ਇੱਕ ਕੁੰਡਾ ਘਟਾਵਾਂਗੇ, ਇੱਕੋ ਕੁੰਡਾ ਆਪਾਂ ਹੁਣ ਘਟਾਉਣਾ। ਆਹ ਦੇਖੀਏ, ਸਾਰੀ ਸਿਲਾਈ ਆਪਾਂ ਉਲਟੀ ਪਾਵਾਂਗੇ। ਸਿੱਧੀ ਸਿਲਾਈ ਨੂੰ ਆਉਂਦੇ ਹਾਂ, ਫਿਰ ਦੇਖਦੇ ਹਾਂ ਆਪਾਂ। ਆਹ ਦੇਖੋ ਜੀ, ਫਿਰ ਆਪਾਂ ਆ ਗਏ, ਇੱਕ ਕੁੰਡਾ ਰਹਿ ਗਿਆ, ਆਪਾਂ ਇਹਨੂੰ ਇੱਕਣੇ ਪਾਵਾਂਗੇ ਆਪਾਂ ਸਿਲਾਈ 'ਚ। ਇਹ ਆਪਣੀ ਕਾਟ ਦੇਖੀਏ, 10 ਕੁੰਡੇ ਪਹਿਲਾਂ ਘਟਾਏ ਨੇ ਮੈਂ, 4, 3, ਫਿਰ ਆਪਾਂ ਘਟਾਇਆ ਇੱਕ ਕੁੰਡਾ, ਠੀਕ ਹੈ ਜੀ। ਹੁਣ ਇਹ ਆਪਾਂ ਜਿੰਨੇ ਕੁ ਇੱਧਰ ਹੋ ਗਏ ਕੁੰਡੇ ਆਪਣੇ ਘੱਟ ਗਏ, ਪੂਰੀ ਕਾਟ ਹੋ ਗਈ। ਇਹ ਆਪਾਂ ਨੇ ਜਿੰਨੇ ਕੁੰਡੇ ਰੱਖਣੇ ਨੇ, ਆਪਾਂ ਜਦ ਤੱਕ ਇੱਕ ਇੱਕ ਕੁੰਡਾ ਕਰਦੇ ਜਾਵਾਂਗੇ, ਘਟਾਉਂਦੇ ਜਾਵਾਂਗੇ, ਠੀਕ ਹੈ ਜੀ। ਅਤੇ ਹੁਣ ਆਪਾਂ ਪਹਿਲਾਂ ਇੰਨੀ ਓ ਕਾਟ ਵੀ ਇੱਧਰਲੀ ਸਾਈਡ ਵੀ ਆਪਾਂ ਪਾਉਣੀ ਆ, ਪਹਿਲਾਂ ਇੱਧਰਲੀ ਸਾਈਡ ਵੀ ਆਪਾਂ ਉਨੀ ਓ ਕਾਟ ਪਾਵਾਂਗੇ ਅਤੇ ਇਹਨੂੰ ਆਪਾਂ ਫਿਰ ਬਾਅਦ 'ਚ ਬਣਾਵਾਂਗੇ, ਨਾਲੇ ਤੋਰਾਂਗੇ। ਪਹਿਲਾਂ ਆਪਾਂ ਇੱਧਰਲੀ ਵੀ ਨਾਲ ਤੋਰ ਲਈਏ ਕੁੰਡੇ। ਇੱਧਰ ਆਪਾਂ ਧਾਗਾ ਲਾਵਾਂਗੇ ਹੁਣ। ਆਹ ਦੇਖੀਏ, ਦੋ ਦਾ ਇੱਕ ਕਰਦੇ ਜਾਵਾਂਗੇ ਆਪਾਂ, ਸਿਲਾਈ 'ਚ ਕੁੰਡਾ ਫੇਰ ਚੜਾਵਾਂਗੇ। ਦੇਖੋ ਜੀ, ਦੋ ਕੁੰਡੇ ਘੱਟ ਗਏ ਆਪਣੇ, ਤਿੰਨ ਕੁੰਡੇ ਘੱਟ ਗਏ, ਤੇ ਚਾਰ ਕੁੰਡੇ ਘੱਟ ਗਏ ਆਪਣੇ। ਦੇਖੋ, ਬਾਕੀ ਸਿਲਾਈ ਮੈਂ ਸਿੱਧੀ ਪਾ ਲੂੰਗੀ।
ਸਾਰੀ ਸਿਲਾਈ ਪਾ ਕੇ ਫਿਰ ਆਉਂਦੇ ਇੱਧਰ। ਦੇਖੋ ਇਹ ਸਿਲਾਈ ਪੈ ਗਈ ਆ, ਕੁੰਡਾ ਫੇਰ ਆਪਾਂ ਇੱਕਣੇ ਵਿੱਚ ਪਾਵਾਂਗੇ। ਦੇਖੀਏ, ਪਹਿਲਾਂ ਆਪਾਂ 4 ਕੁੰਡੇ ਘਟਾਤੇ ਨੇ, ਹੁਣ ਆਪਾਂ ਘਟਾਵਾਂਗੇ। ਦੇਖੀਏ, ਇੱਕ ਕੁੰਡਾ ਘਟ ਗਿਆ, 2 ਕੁੰਡੇ ਘਟ ਗਏ, 3 ਘਟ ਗਏ। ਹੁਣ ਪਹਿਲਾਂ ਆਪਾਂ 4 ਘਟਾਤੇ, ਹੁਣ ਆਪਾਂ 3 ਕੁੰਡੇ ਘਟਾਵਾਂਗੇ। ਠੀਕ ਹੈ ਜੀ। ਆ ਦੇਖੀਏ, ਬਾਕੀ ਸਿਲਾਈ ਆਪਾਂ ਸਾਰੀ ਪਾ ਕੇ ਫੇਰ ਦੁਬਾਰਾ ਆਉਣੀ ਆ। ਦੇਖੋ ਜੀ, ਆ ਗਏ ਆਪਾਂ ਉਸੇ ਸਿਲਾਈ ਤੇ ਫਿਰ। ਤੇ ਪਹਿਲਾਂ ਆਪਾਂ ਨੇ ਦੇਖ ਲਓ 4 ਕੁੰਡੇ ਘਟਾਤੇ, ਫਿਰ 3 ਘਟਾਤੇ, ਹੁਣ ਆਪਾਂ ਘਟਾਵਾਂਗੇ 1 ਕੁੰਡਾ। ਠੀਕ ਹੈ ਜੀ। ਆ ਦੇਖੀਏ, ਇੱਕ ਕੁੰਡਾ ਘਟ ਗਿਆ। ਸਾਰੀ ਸਿਲਾਈ ਪਾ ਕੇ ਦੇਖੋ ਜੀ, ਕੁੰਡੇ ਆਪਣੇ 4 3 1 ਆਪਣੇ ਕਾਟ ਪੈ ਗਈ। ਇੱਧਰ ਵੀ ਆਪਣੇ 4 3 1, ਇੱਕ ਤੁੱਕਰ ਮੈਂ ਘਟਾਏ ਨਹੀਂ, ਕਿਉਂ ਮੈਂ 10 ਕੁੰਡੇ ਵਿਚਾਲੇ ਘਟਾਤੇ ਸੀਗੇ, ਜਿਹੜੇ ਆਪਣੇ ਉਰੋਂ ਦੇ ਕੁੰਡੇ ਸੀ 10, ਇਹ ਆਪਾਂ ਵਿਚਾਲੇ ਤੋਂ 10 ਕੁੰਡੇ ਘਟਾਏ ਨੇ। 10 ਕੁੰਡੇ ਘਟਾ ਕੇ ਇਹ ਆਪਣੇ ਹੁਣ ਦੋਨਾਂ ਸਾਈਡਾਂ 'ਤੇ ਪਹਿਲਾਂ 10 ਇਕੱਠੇ ਘਟਾਤੇ ਆਪਾਂ ਨੇ ਗੱਭੇ ਤੋਂ, ਫਿਰ ਆਪਾਂ ਨੇ 4 ਇੱਧਰੋਂ, 3, ਫਿਰ 1। ਠੀਕ ਹੈ ਜੀ। ਇੱਧਰੋਂ ਫਿਰ 4 3 1। ਹੁਣ ਆਪਣੀ ਇੱਥੇ ਇੱਕ ਤੁੱਕਰ ਆਪਣੀ ਕਾਟ ਪੈ ਗਈ ਆ। ਹੁਣ ਇਹਨੂੰ ਆਪਾਂ ਕੀ ਕਰਾਂਗੇ ਨਾ, ਜਿੰਨੇ ਕੁੰਡੇ ਮੈਂ ਰੱਖਣੇ ਨੇ ਜਾਂ ਮੈਂ ਮੋਢੇ ਦੇ ਆਪਾਂ ਨੇ ਰੱਖਣੇ, ਇਹ ਆਪਣਾ ਆਪਣਾ ਹਿਸਾਬ ਆ। ਕਿਸੇ ਦੇ ਕੁੰਡੇ ਘੱਟ ਰੱਖੇ ਹੁੰਦੇ ਨੇ, ਉਹ ਕੁੰਡੇ 20 ਵੀ ਰੱਖ ਸਕਦੇ ਆ। ਜੇ ਉਦੋਂ ਘੱਟ ਨੇ ਆਪਾਂ ਥੋੜ੍ਹੇ ਜਿਹੇ ਹੋਰ ਘਟਾ ਸਕਦੇ ਹਾਂ। ਜਿਹੜੇ ਮੋਢੇ ਦੇ ਕੁੰਡੇ ਨੇ 20 ਕੁੰਡੇ, 22 ਕੁੰਡੇ, ਮੈਂ 24 ਕੁੰਡਿਆਂ ਦਾ ਗੇੜ ਰੱਖੂੰਗੀ। ਇਹ ਮੇਰੇ ਕੁੰਡੇ ਜ਼ਿਆਦਾ ਨੇ, ਕਿਉਂ ਮੈਂ 55 110 ਕੁੰਡਾ ਸੀਗਾ ਮੇਰਾ ਇਹ 55 ਮੇਰੇ ਕੁੰਡੇ। ਜਿੰਨਾ ਚਿਰ ਇਹ ਮੇਰੇ 24 ਕੁੰਡੇ ਨਹੀਂ ਰਹਿੰਦੇ, ਉਨਾ ਚਿਰ ਮੈਂ ਇਹ ਇੱਕ ਇੱਕ ਕਰਕੇ ਕੁੰਡਾ ਘਟਾਊਂਗੀ। ਇੱਧਰ ਵੀ 24 ਰੱਖਾਂਗੇ ਆਪਾਂ, ਇੱਧਰ ਵੀ 24 ਰੱਖਾਂਗੇ।
24 24 ਕੁੰਡੇ ਆਪਾਂ ਦੋਨਾਂ ਸਾਈਡਾਂ 'ਤੇ ਰੱਖਾਂਗੇ, ਬਾਕੀ ਕੁੰਡਾ ਇੱਕ ਇੱਕ ਕਰਕੇ ਆਪਾਂ ਸਿੱਧੀ ਸਿਲਾਈ ਨੂੰ ਘਟਾਵਾਂਗੇ। ਇਹ ਮੇਰੀ ਜਿਹੜੀ ਕਾਟ ਸੀਗੀ, ਇਹ ਪੂਰੀ ਪੈ ਗਈ। ਪਹਿਲਾਂ ਵਿਚਾਲਿਓਂ 10 ਕੁੰਡੇ ਹੋ ਗਏ ਤੀ ਇੱਕ ਸਾਈਡ ਤੋਂ, ਫਿਰ 4, 3, ਫਿਰ 1। ਇਹ ਇਵੇਂ ਆਪਾਂ ਇੱਧਰੋਂ ਕਰਿਆ 4, 3, ਫਿਰ 1। ਹੁਣ ਆਪਾਂ ਸਾਰੀ ਇੱਕ ਇੱਕ ਕੁੰਡਾ ਘਟਾਉਂਦੇ ਇਹਨੂੰ ਗਲਾਈ ਪਾਉਂਦੇ ਜਾਵਾਂਗੇ ਜਦ ਤੱਕ ਮੇਰੇ ਜਿਵੇਂ ਹੁਣ ਆਪਾਂ ਨੇ 8 ਇੰਚ, 8.5 ਇੰਚ ਜਿੰਨਾ ਵੀ ਆਪਾਂ ਨੇ ਰੱਖਣਾ ਇਹਦਾ, ਉਹ ਹਿਸਾਬ ਨਾਲ ਗਲਾਈ ਇੰਨੀ ਓ ਪੈਣੀ ਆ। ਇੱਕ ਇੱਕ ਕੁੰਡਾ ਕਰਕੇ ਇਹਦੀ ਗਲਾਈ ਹੋਣੀ ਆ ਜਾਣੀ ਆ। 24 ਕੁੰਡਿਆਂ ਦਾ ਗੇੜ ਮੈਂ ਰੱਖੂੰਗੀ। 24 ਕੁੰਡੇ ਜਦ ਹੋ ਜਾਣਗੇ, ਆਪਾਂ ਘਟਾਉਣੇ ਬੰਦ ਕਰ ਦੇਣੇ, ਫਿਰ ਸਿੱਧੇ ਸਿੱਧੇ ਬੁਣਨੇ ਨੇ। ਠੀਕ ਹੈ ਜੀ। ਜਦ ਤਾਈਂ ਆਪਾਂ ਇੱਕ ਪਹਿਲਾਂ ਸਾਈਡ ਬਣਾਵਾਂਗੇ, ਫਿਰ ਆਪਾਂ ਦੂਜੀ ਸਾਈਡ ਤੋਂ ਚੱਲਾਂਗੇ। ਦੇਖੀਏ, ਧਾਗੇ ਆਪਣੇ ਦੋਨਾਂ ਸਾਈਡਾਂ 'ਤੇ ਲੱਗੇ ਹੋਏ ਨੇ। ਦੋਨੇ ਸਾਈਡਾਂ ਆਪਾਂ ਚਾਹੇ ਨਾਲ ਦੀ ਨਾਲ ਵੀ ਬੁਣ ਸਕਦੇ ਹਾਂ, ਚਾਹੇ ਪਹਿਲਾਂ ਮੈਂ ਇੱਕ ਸਾਈਡ ਤਿਆਰ ਕਰੂੰਗੀ ਅਤੇ ਫਿਰ ਆਪਾਂ ਦੂਜੀ ਸਾਈਡ ਬਣਾਵਾਂਗੇ। ਉਹ ਜੀ ਗਲਾ ਆਪਣਾ ਬਣ ਕੇ ਤਿਆਰ ਹੋ ਗਿਆ ਆ। ਦੇਖੀਏ, ਗੋਲ ਗਲਾ ਹੈ। ਇਹ ਗੋਲ ਗਲੇ ਬਾਰੇ ਦੇਖ ਲਓ, ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਆ ਵੀ ਇਹ ਕਿਵੇਂ ਕੁੰਡੇ 'ਚ ਆਪਾਂ ਨੇ ਘਟਾਉਣੇ ਨੇ ਸਾਰੀ। ਇਹ ਮੈਂ ਤੁਹਾਨੂੰ ਇੱਕ ਵਾਰੀ ਗਲਾ ਬਣਾ ਕੇ ਵੀ ਪੂਰਾ, ਹੁਣ ਇਹ ਗਲਾ ਆਪਣਾ ਪੂਰਾ ਬਣ ਗਿਆ ਅਤੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸੂੰਗੀ ਵੀ ਇਹ ਆਪਾਂ ਨੇ ਕਿਵੇਂ ਕਰਿਆ। ਦੇਖੋ ਜੀ, ਅਤੇ ਮੇਰੇ ਇਹ ਕੁੰਡੇ ਸੀਗੇ ਹੇਠੋਂ 50, 100 ਕੁੰਡਾ, ਉੱਤੋਂ ਮੈਂ 110 ਕੁੰਡਾ ਕਰਿਆ। ਇਹ ਬਾਰਡਰ ਤੋਂ ਬਾਅਦ ਦੋ ਉਲਟੇ ਸਿੱਧੇ ਦਾ ਬਾਰਡਰ ਹੈ। ਇਹ 10 ਨੰਬਰ ਦੀ ਸਿਲਾਈ ਨਾਲ ਬੁਣੀ ਆ। ਅਤੇ ਜਿਹੜਾ ਆਪਣਾ ਇਹ ਆਪਾਂ ਨੇ ਗਲਾ ਹੈ, ਮੋਢੇ ਕੱਢੇ ਨੇ, ਇਹ ਮੋਢੇ ਹੈਗੇ ਨੇ ਆਪਣੇ 4, 3, 2, 1 ਦੇ। ਫੇਰ ਆਪਾਂ ਨੇ ਆ ਗਏ ਗਲੇ 'ਤੇ। ਗਲੇ ਦੀ ਆਪਾਂ ਨੇ ਕਾਟ ਪਾਈ ਹੈ। ਦੇਖੀਏ ਜੀ, ਮੈਂ 10 ਕੁੰਡੇ ਘਟਾਏ ਨੇ ਵਿਚਾਲੇ ਤੋਂ। ਪਹਿਲਾਂ ਆਪਾਂ ਨੇ ਦੋਨਾਂ ਸਾਈਡਾਂ ਦੇ ਕੁੰਡੇ ਕਰ ਲਏ, ਅੱਧੇ ਇੱਧਰ ਕਰ ਲਏ, ਅੱਧੇ ਇੱਧਰ ਕਰ ਲਏ। ਆਪਾਂ ਨੇ ਵਿਚਾਲੇ ਤੋਂ 10 ਕੁੰਡੇ ਲਏ ਨੇ, ਘਟਾ ਤੇ। ਫੇਰ 4 ਕੁੰਡੇ ਨੇ, ਉਦੋਂ ਬਾਅਦ 3 ਨੇ, 3 ਤੋਂ ਬਾਅਦ ਇੱਕ ਕੁੰਡਾ ਹੈ। ਫੇਰ ਆਪਾਂ ਜਿਹੜੇ ਕੁੰਡੇ ਮੇਰੇ ਕੋਲ ਵੱਧ ਗਏ, ਜਿੰਨੇ ਕੁੰਡੇ ਆਪਣੇ ਕੋਲ ਵੱਧ ਗਏ, ਜਾਣੀ ਮਤਲਬ ਆਪਾਂ ਨੇ ਰੱਖਣੇ ਤੀ, ਇਹ ਮੈਂ 25 ਕੁੰਡੇ ਰੱਖੇ ਨੇ। ਕਿਉਂ ਮੈਂ ਜੇ ਆਪਾਂ ਦੋ ਚਾਰ ਮੈਂ ਕੁੰਡੇ, ਚਾਰ ਕੁੰਡੇ ਹੋਰ ਘਟਾ ਦਿੰਦੀ, ਆਪਾਂ 20 ਕੁੰਡੇ 22 ਰੱਖਦੇ ਤੀ, ਫਿਰ ਮੇਰੇ ਡਿਜ਼ਾਇਨ 'ਚ ਵੀ ਫਰਕ ਪੈਂਦਾ ਸੀ। ਦੇਖੀਏ, ਇਹ ਇੱਕ ਡਿਜ਼ਾਇਨ ਦੀ ਇੱਕ ਸਾਈਡ ਜਾਂਦੀ ਹੈ ਦੋਨਾਂ ਸਾਈਡਾਂ 'ਤੇ, ਇੱਧਰ ਵੀ ਇੱਧਰ ਵੀ। ਅਤੇ ਆਪਾਂ ਨੇ ਇਹਦੀ ਕਰਕੇ ਵੀ ਥੋੜ੍ਹਾ ਜਿਹਾ ਕੁੰਡੇ ਦੋ ਵੱਧੇ ਰੱਖੇ ਨੇ। ਇਹ 25 ਕੁੰਡੇ ਨੇ, 25 ਕੁੰਡੇ, 23 ਕੁੰਡੇ ਰਹਿ ਜਾਂਦੇ ਨੇ। ਇੱਕ ਇੱਕ ਕੁੰਡਾ ਤਾਂ ਆਪਣਾ ਚੈਨ ਵਾਲਾ ਸਾਈਡ 'ਤੇ ਆ ਜਾਂਦਾ, 23 ਕੁੰਡੇ ਵਿਚਾਲੇ ਰਹਿ ਜਾਂਦੇ ਨੇ। ਇਹ ਸਿਲਾਈ 'ਚ ਵੀ ਆ ਜਾਣਾ। ਦੇਖੋ ਜੀ, ਇਹ ਗਲਾ ਬਣ ਗਿਆ ਪੂਰਾ, ਐਨ ਗੋਲ ਬਣਿਆ, ਡੂੰਘਾ ਗਲਾ ਹੈ। ਅਤੇ ਇਹ ਤੋਂ ਆਪਾਂ ਨੇ ਮੋਢਿਆਂ ਦੇ ਪੂਰੇ ਮੋਢੇ ਕਰਕੇ ਆਪਾਂ ਨੇ ਜਦੇ ਨਾਲ ਤਿਆਰ ਕਰ ਲਿਆ। ਠੀਕ ਹੈ ਜੀ। ਹੁਣ ਆਪਾਂ ਇਹ ਸਕੀਵੀ ਦਾ ਪੱਲਾ ਹੈ, ਹੁਣ ਆਪਾਂ ਇਹਨੂੰ ਬਾਹਾਂ ਵੀ ਬੁਣਾਂਗੇ, ਤੁਹਾਨੂੰ ਫੁੱਲ ਵੀਡੀਓ ਬਣਾ ਕੇ ਵੀ ਦਿਖਾਉਂਗੀ ਸਾਰਾ ਕੱਲਾ ਕੱਲਾ। ਤੁਸੀਂ ਐਨ ਦੇਖਿਓ, ਫਿਰ ਤੁਸੀਂ ਇਹੋ ਜਿਹੀ ਟਰਾਈ ਮਾਰਿਓ ਕਰਿਓ। ਇਹ ਆਪਣੇ ਗਲੇ ਦਾ ਤਾਂ ਹੋ ਗਿਆ ਜੀ ਸਮਾਪਤ, ਗਲਾ ਤਾਂ ਆਪਣਾ ਬਣ ਗਿਆ।
ਤੇ ਬਾਕੀ ਹੁਣ ਆਪਾਂ ਇਹਨਾਂ ਨੂੰ ਜਾਣਨੇ ਖਾਤਰ ਗਲੇ ਚੱਕਣੇ, ਕੁੰਡੇ ਚੱਕਣੇ, ਫਿਰ ਆਪਾਂ ਉਹ ਲੈ ਕੇ ਆਵਾਂਗੇ। ਠੀਕ ਹੈ ਜੀ, ਜਦ ਤੱਕ ਲਈਏ ਧੰਨਵਾਦ ਇਹਦੇ ਗਲੇ ਦੇ। ਤੇ ਵੱਧ ਤੋਂ ਵੱਧ ਕਮੈਂਟ, ਸ਼ੇਅਰ, ਲਾਇਕ ਜ਼ਰੂਰ ਕਰਿਓ। ਦੱਸਣ ਦਾ ਤਰੀਕਾ ਕਿਵੇਂ ਲੱਗਿਆ ਉਹ ਵੀ ਦੱਸਿਓ ਤੇ ਕਮੈਂਟਾਂ 'ਚ ਜ਼ਰੂਰ ਲਿਖ ਕੇ ਦੱਸਿਆ ਕਰੋ ਵੀ ਕਿਵੇਂ ਲੱਗਿਆ ਤੁਹਾਨੂੰ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਇਕ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ ਜੀ।